ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਵਣ ਸਿੰਘ ਪੰਧੇਰ ਅੱਜ ਸਾਰੇ ਪੰਜਾਬ ਵਾਸੀਆਂ ਨਾਲ ਬਹੁਤ ਜ਼ਰੂਰੀ ਵਿਚਾਰ ਚਰਚਾ ਕਰਨਾ ਚਾਹੁੰਦਾ ਵਾਂ ਔਰ ਬੇਨਤੀ ਆ ਵੀ ਇਸ ਲਾਈਵ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕਿਉਂਕਿ ਬਹੁਤ ਜ਼ਰੂਰੀ ਗੱਲਾਂ ਨੇ ਜਿਹੜੀਆਂ ਤੁਹਾਡੇ ਨਾਲ ਅਸੀਂ ਕਰਨਾ ਚਾਹੁੰਦੇ ਆ। ਔਰ ਇਹਦੇ ਵਿੱਚ ਤੁਹਾਨੂੰ ਪਤਾ ਹੀ ਆ ਵੀ ਜੋ ਇਸ ਵੇਲੇ ਚੱਲ ਰਿਹਾ ਵਾ, ਮੈਂ ਥੋੜ੍ਹਿਆਂ ਮਿੰਟਾਂ 'ਚ ਜ਼ਿਆਦਾ ਗੱਲ ਕਰਨਾ ਚਾਹੂੰਗਾ। ਇੱਕ ਤਾਂ ਨਾਗਪੁਰ ਦੀਆਂ ਨੀਤੀਆਂ ਜਿਹੜੀਆਂ ਆਰਐਸਐਸ ਦੀਆਂ ਨੇ, ਹੁਣ ਉਹਨੂੰ ਆਮ ਆਦਮੀ ਪਾਰਟੀ ਨੇ ਅਪਣਾ ਲਿਆ ਵਾ ਔਰ ਉਹਦੇ ਤੈਅਸ਼ੁਦਾ ਏਜੰਡੇ ਤੇ ਉਹ ਅੱਗੇ ਵਧ ਰਹੀ ਹੈਗੀ ਆ। ਤੁਹਾਨੂੰ ਭਾਵੇਂ ਨਾ ਨਜ਼ਰ ਆਵੇ ਇਹ ਗੱਲਾਂ ਵੀ ਚੱਲ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਬੰਦੇ ਭਾਜਪਾ ਦਾ ਬਾਹਰ ਮੁਖੀ ਹਾਲਤਾਂ 'ਚ ਵਿਰੋਧ ਕਰਦੇ ਤੁਹਾਨੂੰ ਨਜ਼ਰ ਆਉਣਗੇ, ਇਹ ਭੁਲੇਖੇ 'ਚ ਨਾ ਰਹੋ। ਇਹ ਅੰਦਰ ਖਾਤੇ ਹੁਣ ਇਹ ਦਿੱਲੀ ਤੇ ਚੰਡੀਗੜ੍ਹ ਦੀ ਜਿਹੜੀ ਜੋਟੀ ਆ ਉਹ ਸੌ ਪਰਸੈਂਟ ਪੱਕੀ ਹੈਗੀ ਆ ਔਰ ਇਹ ਭਗਵਾ ਕਰਨ ਦੀ ਨੀਤੀ ਤੇ ਚੱਲ ਰਹੇ ਹੈਗੇ, ਚ ਕੋਈ ਰੌਲਾ ਨਹੀਂ ਹੈਗਾ। ਔਰ ਜਿਵੇਂ ਭਗਵੰਤ ਮਾਨ ਸਰਕਾਰ ਨੇ ਪੰਜਾਬ ਪੁਲਿਸ ਦੇ ਰਾਹੀਂ ਕਿਸਾਨਾਂ ਮਜ਼ਦੂਰਾਂ ਦੇ ਅੰਦੋਲਨ ਨੂੰ ਪੁਲਿਸ ਨੇ ਜਿਵੇਂ ਆਪਣੇ ਪੈਰਾਂ ਥੱਲੇ ਕੁਚਲ ਕੇ ਮੋਦੀ ਤੇ ਅਮਿਤ ਸ਼ਾਹ ਦਾ ਅਸ਼ੀਰਵਾਦ ਪ੍ਰਾਪਤ ਕੀਤਾ ਵਾ, ਸਾਰਿਆਂ ਨੂੰ ਪਤਾ ਹੋਣਾ ਚਾਹੀਦਾ ਔਰ ਉਹ ਨੀਤੀ ਤਹਿਤ ਹੀ ਅੱਗੇ ਵਧੇ ਹੈਗੇ ਨੇ। ਔਰ ਤੁਹਾਨੂੰ ਪਤਾ ਵਾ ਜਿਵੇਂ ਇਸ ਤੋਂ ਪਹਿਲੋਂ ਹੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਨੂੰ ਭਾਜਪਾ ਦਾ IT cell, Aam Aadmi party the IT cell ਇਹ ਇਹਨਾਂ ਦੇ ਖਿਲਾਫ, ਸਾਡੇ ਖਿਲਾਫ ਪਰਸੈਪਸ਼ਨ ਬਣਾਉਣ ਡੈ ਪਿਆ ਸੀਗਾ ਔਰ ਤਿਆਰੀ ਕੀਤੀ ਸੀ ਅੰਦਰ ਖਾਤੇ। ਔਰ ਹੁਣ ਵੀ ਤੁਹਾਨੂੰ ਪਤਾ ਲਗਾਤਾਰ ਕਿਸਾਨ ਲੀਡਰ ਸਾਹਿਬਾਨ ਦਾ ਜਿਹੜਾ ਕਰੈਕਟਰ ਆ ਉਹਨੂੰ ਉਹਨੂੰ ਜਿਹੜਾ ਡੈਮੇਜ ਕਰਨ ਲਈ ਜਾਂ ਕਹਿ ਲਓ ਵੀ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਕੋਈ ਖਤਰਾ ਵਾ ਤੇ ਆਗੂ ਜਿਹੜੇ ਨੇ ਉਹਨਾਂ ਨੂੰ ਉਹਨਾਂ ਦਾ ਜਿਹੜਾ ਵਾ ਕਰੈਕਟਰ ਲੀਰੋ ਲੀਰ ਕਰਨ ਲਈ ਇਹ IT cell ਇਹਨਾਂ ਦੇ ਪੂਰਾ ਜ਼ੋਰ ਲਾ ਰਹੇ ਨੇ। ਔਰ ਜਿਵੇਂ ਤੁਹਾਨੂੰ ਪਤਾ ਵਾ ਇਹ ਭੂਤਰਿਆ ਸਾਹਣ ਜਿਹੜਾ ਜਿਹਨੂੰ ਅਸੀਂ ਪੁਲਿਸ ਪ੍ਰਸ਼ਾਸਨ ਕਹਿੰਦੇ ਪੰਜਾਬ ਦਾ, ਇਹਦਾ ਤਜਰਬਾ ਵਾ ਪਿਛਲੇ ਲੰਮੇ ਸਮੇਂ ਤੋਂ, ਇਹ ਦਿੱਲੀ ਦੇ ਆਖੇ ਲੱਗ ਕੇ ਜਿਵੇਂ ਪੰਜਾਬ ਦੀ ਜਵਾਨੀ ਨੂੰ ਇਹਨੇ ਆਪਦੇ ਪੈਰਾਂ ਥੱਲੇ ਕੁਚਲਿਆ ਵਾ, ਕਿਉਂਕਿ ਕਨੈਕਸ਼ਨ ਵੀ ਸਲੋ ਹੋ ਜਾਂਦਾ ਕਿਤੇ ਕਿਤੇ, ਇਹ ਥੋੜਾ ਖਿਆਲ ਰੱਖਿਓ।
ਔਰ ਇਹ ਸਾਰੀ ਦੁਨੀਆ ਜਾਣਦੀ ਹੈਗੀ ਆ। ਔਰ ਇਹ ਭੂਤਰੇ ਸਾਨ੍ਹ ਨੂੰ ਜਦੋਂ ਪਿੰਡਾਂ ਵਿੱਚ ਵੇਖੀਦਾ, ਕੋਈ ਝੋਟਾ ਭੂਤਰ ਜਾਂਦਾ ਹੁੰਦਾ ਸੀ, ਕੋ ਸਾਨ੍ਹ ਭੂਤਰ ਜਾਣਾ, ਸਾਰਾ ਪਿੰਡ ਇਕੱਠਾ ਹੋ ਕੇ ਉਹਨੂੰ ਰੱਸਾ ਪਾਉਂਦਾ ਹੁੰਦਾ ਸੀਗਾ। ਉਹਨੂੰ ਪਤਾ ਸੀ ਨੁਕਸਾਨ ਕਰ ਦੇਣਾ। ਇਹ ਜਿਹੜੀ ਆਮ ਆਦਮੀ ਪਾਰਟੀ ਨੇ ਇਹ ਸਾਨ੍ਹ ਹੁਣ ਪਾਲਿਆ ਤੇ ਭੂਤਰਿਆ ਫਿਰਨ ਡਿਆ ਪੂਰੇ ਜ਼ੋਰ ਨਾਲ। ਇਹ ਭਾਈ ਇਹਨਾਂ ਨੂੰ ਵੀ ਸਿੰਗਾਂ ਤੋਂ ਚੁੱਕੂਗਾ। ਔਰ ਜਿਵੇਂ ਤੁਸੀਂ ਭਾਈ ਜਸਵੰਤ ਸਿੰਘ ਖਾਲੜਾ ਦੇਖਿਆ ਵਾ ਕਿ ਉਹਨਾਂ ਦੀ ਲਾਸ਼ ਵੀ ਨਹੀਂ ਲੱਭਣ ਦਿੱਤੀ ਤੇ ਅਜੇ ਤੱਕ ਵੀ ਕੋਈ ਸਿਰ ਮੂੰਹ ਨਹੀਂ ਲੱਭਣ ਦਿੱਤਾ। ਇਹ ਜਦੋਂ ਭੂਤਰੇ ਸਾਨ੍ਹ ਨੇ ਆਮ ਆਦਮੀ ਨੂੰ ਚੱਕਿਆ, ਇਹਨਾਂ ਨੂੰ ਫਿਰ ਪਤਾ ਲੱਗਣਾ ਵਾ ਵੀ ਇਹ ਇਹ ਭੂਤਰਾ ਸਾਨ੍ਹ ਨੂੰ ਨੱਥ ਪਾਉਣੀ ਚਾਹੀਦੀ ਆ। ਔਰ ਜਿਵੇਂ ਉਹਨਾਂ ਨੇ ਜਨਵਰੀ ਤੋਂ ਸ਼ੁਰੂ ਕਰ ਦਿੱਤਾ, ਤੁਸੀਂ ਦੇਖੋ ਵੀ ਕਿਵੇਂ ਕਹਿੰਦੇ ਜਨਵਰੀ ਤੋਂ ਲੈ ਕੇ ਮਾਰਚ ਤੱਕ ਬਤਾਲੀ ਮੁਕਾਬਲੇ ਹੋ ਗਏ ਨੇ। ਔਰ ਬਤਾਲੀ ਮੁਕਾਬਲਿਆਂ ਦੇ ਵਿੱਚ ਕਹਾਣੀ ਇੱਕੋ ਜਿਹੀ ਹੁੰਦੀ ਆ, ਉਹਦੇ 'ਚ ਕੋਈ ਫਰਕ ਨਹੀਂ ਹੁੰਦਾ, ਕਹਾਣੀ ਦਾ ਨਹੀਂ ਕੋਈ ਫਰਕ ਹੁੰਦਾ। ਕਹਾਣੀ ਇਹੋ ਹੁੰਦੀ ਆ, ਸਲੋ ਕਈ ਵਾਰੀ ਹੋ ਜਾਂਦਾ ਮੇਰਾ ਨੈਟ, ਵੀ ਆ ਬੰਦਾ ਬਾਹਰ ਕੱਢਿਆ ਜੀ, ਉਹ ਪਤਾ ਕਰਨਗੇ ਤੇ ਲੱਤਾਂ 'ਚ ਹੀ ਗੋਲੀਆਂ ਵੱਜਦੀਆਂ ਨੇ। ਹਰ ਦੂਜੇ ਦਿਨ ਮੁਕਾਬਲਾ ਹੁੰਦਾ ਵਾ ਇੱਥੇ। ਔਰ ਜਿਵੇਂ ਬੁਲਡੋਜ਼ਰ ਨੀਤੀ ਲੈ ਕੇ ਆਏ, ਜੋਗੀ ਉਹਨਾਂ ਦੀ ਨੀਤੀ ਲੈ ਕੇ ਆਏ ਆ। ਅਰੇ ਕੋਈ ਲਾ ਕਾਨੂੰਨ ਨਹੀਂ ਕਹਿੰਦਾ ਹੈਗਾ ਕਿਸੇ ਦੇ ਘਰ ਢਾਉਣ ਵਾਸਤੇ, ਅਦਾਲਤ ਦਾ ਮਸਲਾ ਵਾ ਕਿਸੇ ਦਾ ਘਰ ਢਾਉਣਾ ਨਹੀਂ ਢਾਉਣਾ। ਔਰ ਜਿਵੇਂ ਅਸੀਂ ਨਹੀਂ ਕਹਿੰਦੇ ਨਸ਼ਿਆਂ ਖਿਲਾਫ ਲੜਾਈ ਨਾ ਲੜੀ ਜਾਵੇ, ਪਰ ਇਹ ਨਸ਼ਿਆਂ ਖਿਲਾਫ ਲੜਾਈ ਹੈ ਨਹੀਂ ਸੀ, ਇਹ ਕਿਸਾਨਾਂ ਮਜ਼ਦੂਰਾਂ ਦੀ ਲਹਿਰ ਦੇ ਖਿਲਾਫ ਲੜਾਈ ਸੀਗੀ। ਸਮਝਣ ਵਾਲੀ ਗੱਲ ਆ ਵੀ ਹੁਣ ਜਿਵੇਂ ਇਹ ਮੀਡੀਆ ਮੈਨੇਜ ਕਰਦੇ ਨੇ, ਹੁਣ ਇਹਨਾਂ ਨੂੰ ਲੱਗਦਾ ਵੀ ਨਸ਼ੇ ਵਾਲਾ ਮੁੱਦਾ ਇਹਨਾਂ ਦੀ ਜਾਨ ਬਚਾ ਦੂਗਾ। ਜਿਵੇਂ ਇਹਨਾਂ ਨੇ ਜੋ ਕੁਝ ਵੀ ਸ਼ੰਭੂ ਤੇ ਖਨੌਰੀ ਕੀਤਾ, ਜਿਵੇਂ ਪ੍ਰਸ਼ਾਸਨ ਤੇ ਆਮ ਆਦਮੀ ਦੇ ਐਮਐਲਏਆਂ ਨੇ ਰਲ ਕੇ ਕਿਸਾਨਾਂ ਦੀਆਂ ਟਰਾਲੀਆਂ, ਕਿਸਾਨਾਂ ਦੇ ਏਸੀ, ਫਰਿੱਜਾਂ, ਲੰਗਰ ਦਾ ਸਮਾਨ, ਟੈਂਟ, ਸਟੇਜਾਂ, ਸਪੀਕਰ, ਗੱਦੇ, ਕੁਰਸੀਆਂ, ਪਤਾ ਨਹੀਂ ਕੀ ਕੁਛ, ਨਾਂ ਨਹੀਂ ਲਏ ਜਾਂਦੇ, ਇਹ ਸਾਰੇ ਚੋਰੀ ਕਰਾਉਣ ਵਾਲੇ। ਔਰ ਜਿਵੇਂ ਅਸੀਂ ਵੇਖਿਆ ਹਾਕਮਾਂ ਤੇ ਬਹੁਤ ਸਾਰੇ ਇਲਜ਼ਾਮ ਲੱਗਦੇ ਹੁੰਦੇ ਸੀ, ਪਰ ਇਹ ਨਵਾਂ ਟਰਾਲੀ ਚੋਰ ਦਾ ਇਲਜ਼ਾਮ ਨਵਾਂ ਲੱਗ ਗਿਆ ਇਹਨਾਂ ਦੇ ਉੱਤੇ। ਉਹ ਕਹਿੰਦੇ ਆ ਵੀ ਉਹ ਸਾਰਾ ਜਿਹੜਾ ਲੋਕਾਂ ਦੇ ਵਿੱਚ ਗੁੱਸਾ ਵਾ, ਉਹ ਭਰੇ ਪੀਤੇ ਆ, ਉਹ ਠੰਡਾ ਕਿੱਦਾਂ? ਉਹਨਾਂ ਨੂੰ ਲੱਗਦਾ ਵੀ ਨਸ਼ਿਆਂ ਵਾਲਾ ਮੁੱਦਾ ਸ਼ਾਇਦ ਉਹਨਾਂ ਨੂੰ ਬਚਾ ਦੂਗਾ। ਦੇਖੋ, ਪਹਿਲੇ ਜਿਹੜੇ ਗਵਰਨਰ ਸੀਗੇ ਬਾਰਡਰ ਤੇ ਹੀ ਆਏ ਤੇ ਡੀਜੀਪੀ ਇਹੀ ਸੀਗੇ ਹੁਣ ਵਾਲੇ ਹੀ, ਉਹਨਾਂ ਸਾਹਮਣੇ ਕਹਿਤਾ ਵੀ ਪਿੰਡਾਂ ਸਕੂਲਾਂ ਵਿੱਚ ਸਾਰੇ ਘਰ ਘਰ ਨਸ਼ਾ ਜਾ ਰਿਹਾ ਹੈਗਾ। ਹੁਣ ਪਹਿਲੇ ਗਵਰਨਰ ਦੇ ਪ੍ਰਚਾਰ ਦਾ ਕੀ ਬਣਿਆ ਤੁਹਾਨੂੰ ਯਾਦ ਹੋਊ? ਅੰਮ੍ਰਿਤਸਰ ਦੇ ਵਿੱਚ ਇੱਕ ਗਰਾਊਂਡ ਦੇ ਵਿੱਚ ਹਜ਼ਾਰਾਂ ਬੱਚੇ ਇਕੱਠੇ ਕੀਤੇ ਗਏ, ਪਤਾ ਨਹੀਂ ਪੁਲਿਸ ਦਾ ਕਿੰਨਾ ਕੁ ਪੈਸਾ ਲੱਗਾ, ਪ੍ਰਸ਼ਾਸਨ ਦਾ। ਉਦੋਂ ਵੀ ਇਹਨੂੰ ਗਲੋਰੀਫਾਈ ਕੀਤਾ ਗਿਆ ਨਸ਼ੇ ਵਾਲੇ ਮੁੱਦੇ ਨੂੰ ਵੀ ਪ੍ਰਚਾਰ ਨਾਲ ਇਹ ਹੱਲ ਹੋ ਜਾਣਾ ਵਾ। ਠੀਕ ਆ, ਹੁਣ ਫੇਰ ਕਿਹਾ ਜਾ ਰਿਹਾ ਵੀ ਨਸ਼ੇ ਵਾਲੇ ਮੁੱਦੇ ਤੇ ਪ੍ਰਚਾਰ ਪ੍ਰੋਪਗੈਂਡਾ ਹੋ ਰਿਹਾ, ਤੇ ਫਿਰ ਤੇ ਚੰਗੀ ਗੱਲ ਆ ਜੇ ਮਾਰਚ ਕਰਕੇ ਨਸ਼ਿਆਂ ਤੇ ਰੋਕਥਾਮ ਲੱਗ ਜਾਵੇ। ਤੇ ਮੈਂ ਕਹੂੰਗਾ ਭਗਵੰਤ ਮਾਨ ਨੂੰ ਵੀ ਫਿਰ ਤਾਂ ਭਾਈ ਬੇਰੁਜ਼ਗਾਰੀ ਤੇ ਵੀ ਮਾਰਚ ਕਰਾ ਦਿਓ ਗਵਰਨਰ ਸਾਹਿਬ ਦਾ, ਬੇਰੁਜ਼ਗਾਰੀ ਦੂਰ ਹੋ ਜਾਊਗੀ। ਫਿਰ ਸਿਹਤ ਸਹੂਲਤਾਂ ਤੇ ਵੀ ਮਾਰਚ ਕਰਾਓ ਗਵਰਨਰ ਸਾਹਿਬ ਦਾ, ਮਾਰਚ ਕਰਨ ਗਵਰਨਰ ਸਾਹਿਬ, ਮਸਲਾ ਹੱਲ ਹੋ ਜੂ। ਠੀਕ ਹੈ ਜੀ। ਫਿਰ ਜਿਹੜਾ ਪੰਜਾਬ ਦੇ ਅੰਦਰ ਕਰਜ਼ੇ ਦੀ ਸਮੱਸਿਆ ਵਾ, ਕਰਜ਼ੇ ਤੇ ਵੀ ਮਾਰਚ ਕਰਨਾ ਸ਼ੁਰੂ ਕਰ ਦਿਓ, ਮੀਡੀਆ ਮੈਨੇਜ ਕਰੋ, ਰੋਜ਼ ਚੱਲੇ, ਕਰਜ਼ਾ ਮੁੱਕ ਜੂਗਾ ਸ਼ਾਇਦ। ਖੇਤੀ ਸੈਕਟਰ ਘਾਟੇ ਮੰਦਾ, ਇਹਦੇ ਤੇ ਮਾਰਚ ਕਰਨਾ ਸ਼ੁਰੂ ਕਰ ਦਿਓ ਵੀ ਖੇਤੀ ਸੈਕਟਰ ਤੇ ਮਾਰਚ ਕਰਾਂਗੇ। ਮਾਰਚਾਂ ਨਾਲ ਮਸਲੇ ਹੱਲ ਨਹੀਂ ਹੋਣੇ ਹੈਗੇ। ਹਾਂ ਠੀਕ ਆ, ਤੁਸੀਂ ਵਕਤੀ ਤੌਰ ਤੇ ਲੋਕਾਂ ਦਾ ਮੀਡੀਆ ਵਿੱਚ ਡਿਬੇਟਾਂ ਜ਼ਰੂਰ ਕਰਵਾ ਦੋਗੇ ਇੱਧਰ ਵੀ ਜਿਹੜਾ ਜੋ ਕੁਝ ਤੁਸੀਂ ਪਾਪ ਕਮਾਇਆ, ਜਿਹੜਾ ਧਰੋਹ ਕਮਾਇਆ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨਾਲ ਭਗਵੰਤ, ਇਹ ਨਹੀਂ ਭੁੱਲਣ ਵਾਲੇ। ਭਗਵੰਤ ਮਾਨ ਜੀ ਨੂੰ ਲੱਗਦਾ ਵੀ ਇਹ ਭੁੱਲ ਜਾਣਗੇ, ਨਹੀਂ ਭੁੱਲਣ ਵਾਲੇ। ਇਹ ਚੁਰਾਸੀ ਵਾਲਿਆਂ ਨੂੰ ਨਹੀਂ ਭੁੱਲੇ ਹੈਗੇ, ਇਹ ਬਾਈਬਲ ਕਰਾਂ ਤੇ ਬਰਗਾੜੀ ਵਾਲਿਆਂ ਨੂੰ ਨਹੀਂ ਭੁੱਲੇ ਹੈਗੇ। ਭਗਵੰਤ ਮਾਨ ਜੀ ਜਿੰਨਾ ਚਿਰ ਇਹ ਜੀਂਦੇ ਆ, ਇਹ ਤੁਹਾਡੀਆਂ ਕਬਰਾਂ ਤੱਕ ਪਿੱਛਾ ਕਰਨਗੇ, ਯਾਦ ਰੱਖਿਓ। ਜੋ ਕੁਝ ਤੁਸੀਂ ਧਰੋਹ ਕਮਾਇਆ ਭੁੱਲਣ ਵਾਲੇ ਨਹੀਂ ਹੈਗੇ। ਜਿਹੜਾ ਸਾਹਣ ਤੁਹਾਂ ਹੁਣ ਖੁੱਲਾ ਛੱਡਿਆ ਨਾ ਪੁਲਿਸ ਪ੍ਰਸ਼ਾਸਨ ਦਾ ਵੀ ਜਿਹਨੂੰ ਮਰਜ਼ੀ ਸਿੰਗਾਂ ਤੇ ਚੁੱਕੀ ਫਿਰੇ, ਕੋਈ ਕਾਇਦਾ ਕਾਨੂੰਨ ਹੀ ਨਹੀਂ ਹੈਗਾ। ਇਹ ਤੁਹਾਡੇ ਵੱਲ ਜਦੋਂ ਆਇਆ ਪਤਾ ਤੁਹਾਨੂੰ ਤਾਂ ਪਤਾ ਲੱਗਣਾ ਵਾ। ਔਰ ਜਿਵੇਂ ਹੁਣ ਨਸ਼ਿਆਂ ਤੇ ਇੱਕ ਕਾਂਸਟੇਬਲ ਆ, ਜਿਹੜੀ ਬੀਬੀ ਆ, ਉਹਦਾ ਨਾਂ ਆ ਰਿਹਾ। ਦੇਖੋ ਜੀ, ਛੋਟਾ ਜਿਹਾ ਮੋਹਰਾ, ਉਹਦੇ ਪਿੱਛੇ ਜਿਹੜੇ ਵੱਡੇ ਵੱਡੇ ਸਿਰ ਨੇ ਉਹ ਲੁਕਾਏ ਜਾ ਰਹੇ, ਕੁਝ ਵੀ ਨਹੀਂ ਹੋਣਾ ਉੱਤੇ। ਤੁਹਾਨੂੰ ਪਤਾ ਵਾ ਇੱਥੇ ਅਕਾਲੀ ਦਲ ਦੀ ਸਰਕਾਰ ਵਿੱਚ ਕਹਿੰਦੇ ਸੀ ਆਈਸ ਨਸ਼ੇ ਦਾ ਉਹ ਛੇ ਹਜ਼ਾਰ ਕਰੋੜ ਦਾ ਡਰੱਗ ਸਕੈਂਡਲ ਕੱਢ ਲਿਆ, ਭੋਲੇ ਹੋਣੀ ਕੈਦ ਵੀ ਕੱਟ ਆਏ। ਗਾਂਹ ਅਸਲ ਜਿਹੜੇ ਮਗਰਮੱਛ ਸੀ ਅਜੇ ਤੱਕ ਨਹੀਂ ਨਾ ਲੱਭੇ, ਇਹਦੇ ਮਗਰ ਬੈਠੇ ਮਗਰਮੱਛ ਵੀ ਨਹੀਂ ਲੱਭਣੇ ਹੈਗੇ। ਇਹ ਸਿਰਫ ਕਿਸਾਨਾਂ ਮਜ਼ਦੂਰਾਂ ਔਰ ਜਿਹੜੀ ਆਮ ਆਦਮੀ ਪਾਰਟੀ ਫੇਲ ਹੋ ਗਈ ਆ ਬੇਰੁਜ਼ਗਾਰੀ 'ਚ, ਐਜੂਕੇਸ਼ਨ ਵਿੱਦਿਆ ਵਾਲੇ ਖੇਤਰ ਦੇ ਵਿੱਚ, ਲਾਅ ਐਂਡ ਆਰਡਰ ਦੇ ਵਿੱਚ, ਸਾਰੀਆਂ 'ਚ ਫੇਲ ਹੋਈ ਬੁਰੀ ਤਰ੍ਹਾਂ, ਉਹਨੂੰ ਮੀਡੀਆ ਮੈਨੇਜ ਕਰਕੇ ਧਿਆਨ ਦੂਜੇ ਬੰਨੇ ਕੱਢਿਆ ਜਾ ਰਿਹਾ ਭਰਾਓ। ਔਰ ਦੇਖੋ ਕੱਲਾ ਇਹ ਹੀ ਨਹੀਂ, ਕੱਲਾ ਕਿਸਾਨਾਂ ਮਜ਼ਦੂਰਾਂ ਨਾਲ ਨਹੀਂ ਧਰੋਹ ਕਮਾਇਆ, ਪੰਜਾਬੀਆਂ ਨਾਲ, ਚਾਹੇ ਇੱਥੇ ਛੋਟੀ ਦੁਕਾਨਦਾਰੀ ਆ, ਚਾਹੇ ਰੇਹੜੀ ਫੜੀ ਵਾਲੇ ਆ, ਚਾਹੇ ਮਜ਼ਦੂਰ ਆ, ਚਾਹੇ ਮੰਡੀ ਦੀ ਲੇਬਰ ਆ, ਉਹਨਾਂ ਨਾਲ ਵੀ ਧਰੋਹ ਕਮਾ ਲਿਆ। ਅੱਜ ਕੋਈ ਪਿੰਡ ਨਹੀਂ ਪੰਜਾਬ ਦਾ ਹੋਣਾ ਜਿੱਥੇ ਕੈਂਸਰ ਦੇ ਮਰੀਜ਼ ਨਾ ਹੋਣਗੇ। ਔਰ ਜਿਵੇਂ ਲੋਕ ਹੋਰ ਬਿਮਾਰੀਆਂ ਤੋਂ, ਪੀਲੀਆ ਹੋਵੇ, ਇੱਥੇ ਸ਼ੂਗਰ ਵਰਗੀਆਂ ਰੋਗ, ਹੁਣ ਬਿਮਾਰੀਆਂ ਨਾਲ ਗ੍ਰਸਤ ਆ ਪੰਜਾਬ। ਔਰ ਲੋਕਾਂ ਲੋਕਾਂ ਦੇ ਘਰ ਉੱਜੜ ਰਹੇ ਆ। ਜਿਹੜੇ ਕਹਿੰਦੇ ਸੀ ਸਾਡੀ ਪਿਓਰਟੀ ਹੋਊਗੀ ਸਿਹਤ ਸਹੂਲਤਾਂ, ਅਤੇ ਵਿੱਦਿਆ। ਹੁਣ ਦੇਖੋ, ਆ ਜਿਹੜਾ ਨਵਾਂ ਇਹਨਾਂ ਨੇ ਕੇਂਦਰ ਨਾਲ ਰਲ ਕੇ ਧਰੋਹ ਕਮਾਇਆ, ਬਹੁਤ ਜ਼ਰੂਰੀ ਆ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਹੜਾ ਜਿਹੜਾ ਵਾਟਰ ਪ੍ਰੀਵੈਂਸ਼ਨ ਐਂਡ ਕੰਟਰੋਲ ਪ੍ਰਦੂਸ਼ਣ ਅਸੈਸਮੈਂਟ ਐਕਟ ਦੋ ਹਜ਼ਾਰ ਚੌਵੀ ਆ, ਸਿੱਧਾ ਜਿਹਾ ਸਮਝ ਲਓ, ਜਿਹੜੇ ਸਾਡੇ ਜਲ ਸਰੋਤ ਨੇ ਉਹਨਾਂ ਦੇ ਵਿੱਚ ਜਿਹੜਾ ਗੰਦਾ ਪਾਣੀ ਪਾਉਂਦੇ ਸੀ, ਗੰਦਲਾ ਕਰਦੇ ਆ, ਕੋਈ ਵੀ ਹੋਵੇ, ਫੈਕਟਰੀਆਂ ਵਾਤਾਵਰਨ ਨੂੰ ਕਰਦੀਆਂ, ਜਿਹੜੇ ਸਾਡੇ ਕੁਦਰਤੀ ਸਰੋਤ ਆ ਉਹਨਾਂ ਨੂੰ ਜਿਹੜਾ ਵੀ ਕੋਈ ਗੰਦਾ ਕਰਦਾ ਉਹਦਾ ਕਾਨੂੰਨ ਸੀਗਾ। ਔਰ ਪਹਿਲਾ ਕਾਨੂੰਨ ਕੀਤਾ ਸੀਗਾ ਜਿਹੜਾ ਭਗਵੰਤ ਮਾਨ ਨੇ ਪਿੱਠ 'ਚ ਪੰਜਾਬੀਆਂ ਦੇ ਦੀ ਛੁਰਾ ਮਾਰਤਾ। ਔਰ ਦੇਖੋ ਉਹਨੇ ਕੀਤਾ ਕੀ ਆ, ਇੱਕ ਤੋਂ ਛੇ ਸਾਲ ਤੱਕ ਦੀ ਸਜ਼ਾ ਸੀਗੀ, ਜਿਹਨੂੰ ਪ੍ਰਦੂਸ਼ਣ ਕੰਟਰੋਲ ਬੋਰਡ ਵੀ ਕਹਿੰਦੇ ਆ, ਉਹ ਇਸੇ ਨਿਯਮ ਤਹਿਤ ਬਣਿਆ ਸੀਗਾ। ਹੁਣ ਸਜ਼ਾ ਖਤਮ ਕਰ ਦਿੱਤੀ ਔਰ ਪੰਦਰਾਂ ਹਜ਼ਾਰ ਤੋਂ ਲੈ ਕੇ ਪੰਦਰਾਂ ਲੱਖ ਦਾ ਜੁਰਮਾਨਾ ਕਰਤਾ। ਜਿਹੜੇ ਅਰਬਾਂ ਪਤੀ ਕਾਰਪੋਰੇਟ ਦੀ ਇੰਡਸਟਰੀ ਆ ਰਹੀ ਆ ਉਹਨਾਂ ਵਾਸਤੇ ਪੰਦਰਾਂ ਲੱਖ ਜੁਰਮਾਨਾ ਕੋਈ ਮਾਇਨੇ ਨਹੀਂ ਰੱਖਦਾ। ਅਸੀਂ ਸਪਸ਼ਟ ਕਰ ਦਈਏ, ਅਸੀਂ ਜਿਹੜਾ ਪੰਜਾਬ ਦਾ ਲਘੂ ਉਦਯੋਗ ਹੋਵੇ, ਦੇਸ਼ ਦਾ ਮੱਧ ਇੰਡਸਟਰੀ, ਅਸੀਂ ਕਦੀ ਇੰਡਸਟਰੀ ਦੇ ਵਿਰੋਧੀ ਨਹੀਂ ਹੈਗੇ। ਜਿਹੜਾ ਲੋਕਾਂ 'ਚ ਪ੍ਰਚਾਰਿਆ ਜਾਂਦਾ ਵਾ, ਅਸੀਂ ਨਹੀਂ ਵਿਰੋਧ ਕਿਉਂ ਕਰਾਂਗੇ ਅਸੀਂ ਵਿਰੋਧ? ਪਰ ਕੋਈ ਵੀ ਇੰਡਸਟਰੀ ਹੋਵੇ ਉਹਨੂੰ ਸਾਡੇ ਦਰਿਆਵਾਂ ਦੇ ਵਿੱਚ ਜ਼ਹਿਰ ਘੋਲ ਕੇ ਪਾਉਣ ਦਾ, ਬੋਰਾਂ ਰਾਹੀਂ ਜ਼ਮੀਨ ਦੇ ਥੱਲੇ ਜ਼ਹਿਰ ਘੋਲ ਕੇ ਪਾਉਣ ਦਾ ਕੋਈ ਅਧਿਕਾਰ ਨਹੀਂ ਹੈਗਾ। ਕਾਨੂੰਨ ਸਾਰਿਆਂ ਲਈ ਬਰਾਬਰ ਆ। ਭਗਵੰਤ ਮਾਨ ਨੇ, ਉਹਨੂੰ ਲੱਗਦਾ ਵੀ ਮੈਂ ਲੁਧਿਆਣੇ ਦੀ ਇਲੈਕਸ਼ਨ ਜਿੱਤਣੀ ਆ, ਤੇ ਲੁਧਿਆਣੇ ਦੀ ਇਲੈਕਸ਼ਨ ਜਿੱਤਣ ਵਾਸਤੇ ਆ ਜ਼ਰੂਰੀ ਆ, ਔਰ ਉਹਨੇ ਕੇਂਦਰ ਨਾਲ ਰਲ ਕੇ ਕਰਿਆ ਹੈਗਾ। ਹੁਣ ਦੇਖੋ ਜਿਹੜੇ ਸ਼ਹਿਰੀ ਬੰਦੇ ਨੇ ਉਹਨਾਂ ਦੇ ਬੱਚੇ ਵੀ ਇੱਥੇ ਆ, ਬਿਮਾਰੀਆਂ ਉਹਨਾਂ ਨੂੰ ਵੀ ਲੱਗਣੀਆਂ। ਆੜਾ ਪੁਲਿਸ ਪ੍ਰਸ਼ਾਸਨ ਦਾ ਸਾਹਣ ਭੂਤਰਿਆ ਫਿਰਦਾ, ਭਾਵੇਂ ਸਾਰੇ ਪੁਲਿਸ ਵਾਲੇ ਮਾੜੇ ਨਹੀਂ ਕਹਿ ਸਕਦੇ ਅਧਿਕਾਰੀ, ਇਹ ਸਾਨਾਂ ਦੇ ਬੱਚੇ ਵੀ ਤਾਂ ਬਿਮਾਰੀਆਂ 'ਚ ਲੱਗਣੇ ਹੈਗੇ ਆ, ਚਾਹੇ ਲੀਡਰਾਂ ਦੇ ਬੱਚੇ ਹੈਗੇ ਆ। ਸੋ ਬਿਮਾਰੀਆਂ ਦੇ ਸਾਰਿਆਂ ਨੂੰ ਲੱਗਣੀਆਂ ਨਾ। ਇਹ ਦੂਜਾ ਧਰੋਹ ਕਮਾਇਆ, ਇਹ ਗੱਲ ਕੰਨੋਂ ਕੰਨੀ ਖਬਰ ਨਹੀਂ ਲੱਗੀ ਆ। ਇੱਕ ਅੱਧਾ ਕੋਈ ਐਮਐਲਏ ਬੋਲਿਆ ਹੈ, ਉਹ ਵੀ ਕਾਂਗਰਸ ਦਾ। ਕਾਂਗਰਸ ਸਾਰੀ ਪਾਰਟੀ ਏਡੇ ਜ਼ੋਰ ਨਾਲ ਵਿਰੋਧ 'ਚ ਨਹੀਂ ਆਈ, ਬਹੁਤੀਆਂ ਇਹ ਗੱਲਾਂ ਹੀ ਨਹੀਂ ਨਿਕਲ ਕੇ ਆਈਆਂ। ਦੱਸਾਂਗੇ ਅਸੀਂ ਕੱਲੀ ਕੱਲੀ ਗੱਲ ਵੀ ਕੀ ਕੁਝ ਕਰ ਰਹੇ ਆ। ਇਹ ਇਲੈਕਸ਼ਨਾਂ ਜਿੱਤਣਾ ਚਾਹੁੰਦਾ ਵਾ, ਇਹ ਵਪਾਰੀਆਂ ਨੂੰ, ਪੰਜਾਬ ਦਿਆਂ ਨੂੰ ਖੁਸ਼ ਕਰਕੇ, ਅਸੀਂ ਨਹੀਂ ਕਹਿੰਦੇ ਜਿੱਤ ਲਵੇ। ਔਰ ਮੋਦੀ ਜੀ ਕੀ ਕਰ ਰਹੇ ਆ? ਉਹ ਵਕਫ ਬੋਰਡ, ਉਹ ਜਿਹੜੀਆਂ ਦੇਸ਼ ਦੀਆਂ ਘੱਟ ਗਿਣਤੀਆਂ ਨੇ ਮੁਸਲਮਾਨਾਂ ਖਿਲਾਫ ਜਿਹੜੀ ਉਹ ਜ਼ਮੀਨ ਜਾਇਦਾਦ ਦਾ ਐਕਟ ਆ, ਉਹ ਪਾਰਲੀਮੈਂਟ 'ਚ ਕੀ ਬੋਲ ਰਹੇ ਆ? ਕਹਿੰਦੇ ਜੀ ਸਾਨੂੰ ਮੁਸਲਮਾਨ ਕਹਿੰਦੇ ਸੀਗੇ, ਇਹ ਉਹਨਾਂ ਦੀ ਮੰਗ ਪੂਰੀ ਕੀਤੀ ਹੈ। ਕਹਿੰਦੇ ਤਿੰਨ ਕਾਨੂੰਨ ਲਗਾਉਂਦੇ, ਕਿਸਾਨਾਂ ਨੇ ਮੰਗ ਕੀਤੀ, ਅਜੇ ਤੱਕ ਕਿਸਾਨ ਹੀ ਨਹੀਂ ਲੱਭੇ। ਬਸ ਹੱਦ ਹੋ ਗਈ ਬਈ। ਉਹ ਉਧਰ ਦੇਸ਼ ਦੇ ਵਿੱਚ ਬਿਹਾਰ ਦੀਆਂ ਇਲੈਕਸ਼ਨਾਂ ਜਿਹੜਾ ਫਿਰ ਫਿਰਕੂ ਧਾਰਮਿਕ ਧਰੁਵੀਕਰਨ ਕਰਕੇ ਮੋਦੀ ਇਲੈਕਸ਼ਨਾਂ ਜਿੱਤਣਾ ਚਾਹੁੰਦਾ, ਇਹ ਇੱਧਰ ਜਿੱਤਣਾ ਚਾਹੁੰਦਾ ਵਾ। ਆ ਜਿਹੜਾ ਦਲਿਤਾਂ ਨਾਲ ਟਕਰਾਅ ਜਿਹੜਾ ਆ ਰਿਹਾ ਥਾਂ ਥਾਂ ਤੇ, ਇਹ ਜਿਹੜਾ ਹੁਣ ਡਰਾਮਾ ਕਰ ਰਹੇ ਆ, ਡਾਕਟਰ ਭੀਮ ਰਾਓ ਅੰਬੇਦਕਰ ਜੀ ਸਾਰਿਆਂ ਦੀ ਸਤਿਕਾਰਤ ਸ਼ਖਸੀਅਤ ਰਹੀ ਹਮੇਸ਼ਾ ਪੰਜਾਬ ਦੇ ਵਿੱਚ। ਇਹ ਕਿਉਂ ਆ? ਇਹ ਮੈਂ ਤਾਂ ਕਿਹਾ ਸੀ, ਹੁਣ ਇਹ ਭਗਵੀਕਰਨ ਹੋ ਗਿਆ, ਇਹ ਆਰਐਸਐਸ ਦੀ ਨੀਤੀ ਤੇ ਚੱਲ ਰਿਹਾ। ਇਹ ਪੰਜਾਬ ਦੇ ਵਿੱਚ ਧਰੁਵੀਕਰਨ ਕਰ ਰਹੇ ਆ ਦਲਿਤਾਂ ਸਵਰਨਾਂ ਦਾ, ਸ਼ਹਿਰੀਆਂ ਦਾ, ਪਿੰਡਾਂ ਵਾਲਿਆਂ ਦਾ। ਇਹ ਅੱਡੋ ਅੱਡ ਤਬਕਿਆਂ ਨੂੰ ਕਿਵੇਂ ਲੁੱਟਣ ਜਾ ਰਹੇ, ਇੱਧਰ ਇਲੈਕਸ਼ਨ। ਔਰ ਭਾਜਪਾ ਦੇਸ਼ ਲੈਵਲ ਤੇ ਲੱਗੀ ਹੋਈ ਆ ਘੱਟ ਗਿਣਤੀਆਂ ਨੂੰ ਟਾਰਗੇਟ ਕਰਨ ਤੇ, ਉਧਰ ਇਲੈਕਸ਼ਨਾਂ ਜਿੱਤਣਾ ਚਾਹੁੰਦੇ। ਮੈਂ ਕਹਿੰਦਾ ਇਹ ਨੀਤੀਆਂ ਮਿਲਦੀਆਂ ਨੇ ਦੋਵਾਂ ਦੀਆਂ, ਇਹ ਕੋਈ ਅੱਡੋ ਅੱਡ ਫਰਕ ਨਹੀਂ ਹੈਗਾ। ਔਰ ਤੁਸੀਂ ਵਰਲਡ ਲੈਵਲ ਤੇ ਦੇਖ ਲਓ, ਟਰੰਪ ਭਾਈ ਸਾਹਿਬ ਕੀ ਕਰ ਰਹੇ ਆ, ਉਹ ਟੈਰਿਫ ਲਾ ਰਹੇ ਆ ਸਾਡੀ। ਇਹ ਨਵਾਂ ਮੁੱਦਾ ਕੌਮਾਂਤਰੀ ਪੱਧਰ ਤੇ ਜਿਹੜਾ ਅਖਬਾਰਾਂ 'ਚ ਆ ਰਿਹਾ, ਸੱਚਾਈ ਉਹ ਨਹੀਂ ਹੈ। ਕਹਿੰਦੇ ਛੱਬੀ ਸਤਾਈ ਪਰਸੈਂਟ ਟੈਕਸ ਲਾਇਆ, ਨਹੀਂ, ਜੇ ਪੂਰੀ ਤਰ੍ਹਾਂ ਪੜੋ ਤੇ ਅਮਰੀਕਾ ਨੇ ਹਰੇਕ ਵਸਤੂ ਤੇ ਦਸ ਪਰਸੈਂਟ ਟੈਕਸ ਲਾਇਆ ਦਸ ਅਪ੍ਰੈਲ ਤੱਕ, ਹਰੇਕ ਤੇ ਲੱਗਣਾ, ਦਸ ਤਾਂ ਲੱਗ ਗਿਆ ਹਰੇਕ ਤੇ। ਹੁਣ ਸੱਠ ਮੁਲਕਾਂ ਤੇ ਜਿਹ 'ਚ ਸਾਡੇ ਲੱਗਾ ਛੱਬੀ ਪਰਸੈਂਟ, ਇਹ ਛੱਤੀ ਸੈਂਤੀ ਪਰਸੈਂਟ ਟੈਕਸ ਬਣ ਗਿਆ। ਔਰ ਦਬਾਅ ਪਾ ਰਿਹਾ ਵੀ ਜਿਹੜੀਆਂ ਭਾਰਤ ਦੇ ਵਿੱਚ ਉਹਦੀਆਂ ਵਸਤੂਆਂ ਆਉਣੀਆਂ ਟੈਕਸ ਮੁਕਤ ਕੀਤੀਆਂ ਜਾਣ। ਔਰ ਛਪੰਜਾ ਇੰਚ ਵਾਲੇ ਭਾਈ ਸਾਹਿਬ ਬੋਲੇ ਹੀ ਨਹੀਂ, ਉਹ ਕਦੀ ਸ੍ਰੀਲੰਕਾ ਜਾ ਵੜਦੇ, ਕਦੀ ਬੋਲੋ ਤਾਂ ਸਹੀ ਮਾੜਾ ਮੋਟਾ। ਅਸੀਂ ਆਮ ਆਦਮੀ ਨੂੰ ਪਾਰਟੀ, ਆਪਣੀ ਪੋਜੀਸ਼ਨ ਸਪਸ਼ਟ ਕਰੋ ਵੀ ਤੁਹਾਡੇ ਕੀ, ਤੁਹਾਡਾ ਕੀ ਇਹਦੇ ਤੇ ਰਿਐਕਟ ਹੈਗਾ ਵਾ। ਇਹਦਾ ਮਤਲਬ ਹੈ ਕੱਲਾ ਕਿਸਾਨਾਂ ਤੇ ਹਮਲਾ ਨਹੀਂ ਹੈ। ਜੇ ਭਾਰਤ ਝੁਕ ਜਾਂਦਾ ਅਮਰੀਕਾ ਦੇ ਅੱਗੇ, ਖੇਤੀ ਤਾਂ ਮਰਨੀ ਮਰਨੀ ਆ, ਵਪਾਰ ਵੀ ਮਰੂ ਭਾਰਤ ਦਾ। ਇਹਦਾ ਮਤਲਬ ਦੁਕਾਨਦਾਰੀ ਵੀ ਜਾਊਗੀ। ਔਰ ਜਿਹੜਾ ਅਸੀਂ ਕਹਿੰਦੇ ਆਨਲਾਈਨ ਵਪਾਰ ਹੋ ਰਿਹਾ, ਹੁਣ ਮਿਕਸੀ ਦਾ ਰੇਟ ਸਾਡੇ ਮੁੱਖ ਮੰਤਰੀ ਨੂੰ ਪੁੱਛ ਲਓ ਕਿੰਨਾ ਹੋ ਗਿਆ ਬਾਈ, ਹੁਣ ਦੱਸ ਦੇ ਮਾੜਾ ਜਿਹਾ। ਔਰ ਜਿਵੇਂ ਆਨਲਾਈਨ ਵਪਾਰ ਪੰਜਾਬ ਦੇ ਅੰਦਰ ਤੀਹ ਪਰਸੈਂਟ ਹੋ ਰਿਹਾ, ਦੁਕਾਨਦਾਰਾਂ ਨੂੰ ਮਾਰਨ ਤੇ ਤੁਲੀ ਹੋਈ ਆ। ਭਗਵੰਤ ਮਾਨ ਨੂੰ ਬੜਾ ਹੇਜ ਆ ਆਨਲਾਈਨ ਕੰਪਨੀਆਂ ਦਾ, ਗੱਫਾ ਜੋ ਦਿੰਦੇ ਹੋਣਗੇ, ਆਪਣੇ ਦੁਕਾਨਦਾਰਾਂ ਦਾ ਫਿਕਰ ਨਾ ਕਰਿਓ। ਇਸ ਕਰਕੇ ਭਰਾਓ ਇਹ ਚੌਤਰਫਾ ਹਮਲਾ ਵਾ ਜਿਹੜਾ ਵਿੱਢਿਆ ਗਿਆ ਵਾ। ਔਰ ਜੇਕਰ ਪੰਜਾਬੀ ਇਕੱਠੇ ਹੋ ਕੇ ਪੰਜਾਬ ਨਾ ਬਣਿਆ, ਇਹ ਸਪਸ਼ਟ, ਕਿਉਂਕਿ ਦੁਕਾਨਦਾਰੀ ਜ਼ਿਆਦਾਤਰ ਸਾਡੇ ਪੰਜਾਬ ਦੇ ਅੰਦਰ, ਜ਼ਿਆਦਾਤਰ ਮੈਂ ਨਹੀਂ ਕਹਿੰਦਾ ਸਾਰੇ, ਹਿੰਦੂ ਕਰਦੇ ਆ, ਔਰ ਖੇਤੀਬਾੜੀ ਜ਼ਿਆਦਾਤਰ ਸਿੱਖ ਕਰਦੇ ਹੈਗੇ ਆ। ਭਾਵੇਂ ਦੋਵਾਂ ਕਿੱਤਿਆਂ ਵਿੱਚ ਕਿਸੇ ਨੂੰ ਧਰਮ ਦੇ ਆਧਾਰ ਤੇ ਜੋੜ ਕੇ ਨਹੀਂ ਦੇਖਿਆ ਜਾਂਦਾ। ਇਹ ਇਹ ਜਿਹੜੇ ਕਹਿੰਦੇ ਅਸੀਂ ਸਾਡੀ ਪਾਰਟੀ ਧਰਮ, ਇਹ ਦੋਵਾਂ ਨੂੰ ਅੱਡ ਅੱਡ ਕਰਨਾ, ਸ਼ਹਿਰੀਆਂ ਨੂੰ ਅੱਡ ਕਰਕੇ ਕੁੱਟ ਲਓ, ਕਿਸਾਨਾਂ ਮਜ਼ਦੂਰਾਂ ਨੂੰ ਅੱਡ ਕਰਕੇ ਕੁੱਟ ਲਓ। ਔਰ ਜਿਵੇਂ ਇਹਨਾਂ ਨੂੰ ਹੁਣ ਪਤਾ ਲੱਗ ਗਿਆ ਵੀ ਕਿਵੇਂ ਫਿਰਕੂਪੁਣਾ ਕਰੀਦਾ ਵਾ, ਕਿਵੇਂ ਮੀਡੀਆ ਨੂੰ ਮੈਨੇਜ ਕਰੀਦਾ ਵਾ, ਬਸ ਕਿਤੇ ਨਾ ਕਿਤੇ ਆਪਦੇ ਸ਼ਰਾਰਤੀ ਬੰਦਿਆਂ ਕੋ ਕਿਤੇ ਨਾ ਕਿਤੇ ਇਹੋ ਜਿਹਾ, ਜਿਵੇਂ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੇ ਬੁੱਤ ਨਾਲ ਕੀਤਾ, ਇਹ ਸ਼ਰਾਰਤਾਂ ਇਹ ਕਰਾਉਂਦੇ ਆ, ਭਾਵੇਂ ਇਸ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਹੋਣੀ ਚਾਹੀਦੀ ਆ। ਏਜੰਸੀਆਂ ਕੀ ਨਹੀਂ ਕਰਵਾ ਸਕਦੀਆਂ ਹੁੰਦੀਆਂ। ਆ ਫਿਰ ਟਕਰਾ ਆਪੋ ਚੋਦੀ, ਇੱਕ ਇੱਕ ਜਾਤ ਨੂੰ ਦੂਜੀ ਜਾਤ ਦੇ ਖਿਲਾਫ ਲੜਾਓ। ਤੋ ਪੰਜਾਬ ਨੂੰ ਜਾਤ ਧਰਮ ਤੋਂ ਉੱਪਰ ਉੱਠ ਕੇ ਇੱਕ ਇੱਕ ਪੰਜਾਬੀਅਤ ਦੀ, ਇੱਕ ਪੰਜਾਬ ਦੀ ਲੜਾਈ ਲੜਨੀ ਪਊਗੀ। ਔਰ ਜਿਹੜਾ ਭੂਤਰਿਆ ਸਾਹਣ ਫਿਰਦਾ, ਉਹ ਭੂਤਰੇ ਸਾਹਣ ਨੂੰ ਨੱਥ ਪਾਉਣੀ ਪਊ। ਉਹਨੇ ਪੰਜਾਬ ਦਾ ਨੁਕਸਾਨ ਪਹਿਲੋਂ ਬਹੁਤ ਕੀਤਾ ਵਾ। ਔਰ ਜੇ ਤੁਸੀਂ ਦੇਖੋ, ਮੈਂ ਕਹਿੰਦਾ ਜਿਹੜੇ ਕਹਿੰਦੇ ਨਸ਼ਿਆਂ ਤੇ ਆ ਪੁਲਿਸ ਦੇ ਐਕਟ 'ਚ ਲਿਖਿਆ ਵੀ ਹਰ ਸਾਲ ਦੇ ਵਿੱਚ ਡੋਪ ਟੈਸਟ, ਸਾਰੇ ਅਧਿਕਾਰੀਆਂ ਦੇ ਡੋਪ ਟੈਸਟ ਕਰਾਓ। ਹਾਂ, ਇਹ ਸਾਰੇ ਪੁਲਿਸ ਵਾਲੇ ਡੋਪ ਟੈਸਟ ਕਰਾਉਂਦੇ, ਪਤਾ ਨਹੀਂ ਪਾਸ ਕਿੱਦਾਂ ਹੁੰਦੇ। ਤੁਸੀਂ ਪੁਲਿਸ ਦੇ ਪ੍ਰਸ਼ਾਸਨ ਦੇ ਉੱਪਰੋਂ ਸਾਰੀ ਅਫਸਰਸ਼ਾਹੀ ਦੇ ਡੋਪ ਟੈਸਟ ਕਰਾਓ, ਹਾਂ, ਪਤਾ ਲੱਗ ਜੂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਵੀ ਕਿਹੜੇ ਚੰਗੇ ਆ। ਸਾਰੇ ਲੀਡਰਾਂ ਦੇ ਚਾਹੀਦੇ ਡੋਪ ਟੈਸਟ ਹੋਣੇ, ਪਤਾ ਲੱਗ ਜੂ ਨਸ਼ਾ ਕਿਹੜਾ ਕਰਦਾ, ਕਿਹੜਾ ਨਹੀਂ ਕਰਦਾ, ਸੱਚ ਤਾਂ ਸਾਹਮਣੇ ਆਜੂ। ਇਹ ਡਰਾਮਾ ਵਾ, ਕੋਈ ਨਸ਼ਾ ਬੰਦ ਨਹੀਂ ਹੋਣਾ। ਇਹ ਡਰਾਮਾ ਜਿੰਨਾ ਚਿਰ ਮਰਜ਼ੀ ਇਹਨਾਂ ਕੋ ਕਰਾ ਲਓ। ਮੈਂ ਕਹਿੰਦਾ ਭਗਵੰਤ ਮਾਨ ਜੀ ਆਓ ਹਾਂ, ਆ ਸਾਡੇ ਪਿੰਡ ਘੱਲਿਓ ਐਸਐਸਪੀ ਆਪਣੇ ਨੂੰ, ਘੱਲੋ ਡੀਜੀਪੀ ਨੂੰ, ਅਸੀਂ ਨਸ਼ਾ ਵਿਕਦਾ ਵਿਖਾ ਦਿੰਦੇ ਆ। ਕਿਹੜੇ ਨਸ਼ੇ ਬੰਦ ਦੀਆਂ ਡੀਂਗਾਂ ਮਾਰੀ ਜਾਂਦੇ ਜੇ? ਝੂਠ ਬੋਲਣ 'ਚ ਤੁਹਾਡਾ ਰਿਕਾਰਡ ਕਾਇਮ ਹੋ ਗਿਆ ਤਾਂ ਕਰਕੇ, ਪਰ ਲੋਕ ਨਹੀਂ ਭੁੱਲਦੇ ਤੁਹਾਨੂੰ। ਤੁਹਾਡਾ ਪਤਾ ਲੱਗ ਗਿਆ ਵੀ ਤੁਹਾਡਾ ਅਸਲ ਸੱਚਾਈ ਕੀ ਹੈਗੀ ਆ। ਔਰ ਇਹ ਕੁਛ ਵੀ ਨਹੀਂ ਹੋ ਜਾਣਾ ਇਸ ਢੰਗ ਨਾਲ ਕੱਲਾ ਕੱਲਾ ਲੋਕਾਂ ਨੂੰ ਟੀਵੀ ਚੈਨਲਾਂ ਤੇ ਗੁੰਮਰਾਹ ਕੀਤਾ ਜਾ। ਇਸ ਕਰਕੇ ਭਰਾਵੋ ਤਿਆਰੀਆਂ ਕਰੋ, ਆਉਣ ਵਾਲੇ ਸਮੇਂ 'ਚ ਵੱਡੇ ਅੰਦੋਲਨ ਕਰਾਂਗੇ। ਨਾ ਸਰਕਾਰ ਤੋਂ ਡਰੇ ਸੀ ਤੇ ਨਾ ਡਰਾਂਗੇ। ਇਹ ਭਾਜਪਾ ਦਾ IT cell ਔਰ ਆਮ ਆਦਮੀ ਪਾਰਟੀ ਦਾ IT cell ਹੁਣ ਇਕੱਠਾ ਕੰਮ ਕਰੂਗਾ, ਅਰੇ ਇਕੱਠੇ ਬੋਲਣਗੇ। ਔਰ ਜੇ ਸਾਡੀ ਸਮਝਦੇ ਹੋ ਮਤ ਸਮਝੋ, ਆਰਐਸਐਸ ਦੋਵਾਂ ਦੇ ਮਗਰ ਆ। ਆਮ ਆਦਮੀ ਪਾਰਟੀ ਵੀ ਨਾਗਪੁਰ ਤੋਂ ਚੱਲ ਰਹੀ ਆ ਔਰ ਭਾਜਪਾ ਤੇ ਨਾਗਪੁਰ ਤੋਂ ਚੱਲਦੀ ਚੱਲਦੀ ਸੀਗੀ। ਇਹਨਾਂ 'ਚ ਕੋਈ ਫਰਕ ਨਾ ਸਮਝਿਓ ਵੀ ਕੋਈ ਫਰਕ ਹੈਗਾ ਵਾ ਜਿਹੜਾ ਤੁਹਾਨੂੰ ਪਤਾ ਲੱਗ ਜੇ। ਜਿਹੜੇ ਆਪਣੀ ਪਾਰਟੀ ਵਾਲੇ ਕਹਿੰਦੇ ਸੀ ਐਮਐਸਪੀ ਅਸੀਂ ਦਵਾਂਗੇ, ਕਿੱਥੇ ਗਈ ਉਹ ਐਮਐਸਪੀ? ਜਿਹੜੇ ਕਹਿੰਦੇ ਸੀ ਕਰਜ਼ਾ ਮਾਫੀ ਕਰਾਂਗੇ, ਹੁਣ ਬੋਲਦੇ ਨਹੀਂ, ਕਰਜ਼ੇ ਤੇ ਬੋਲੋ। ਸੋ ਇਸ ਕਰਕੇ ਇਹ ਸਾਰੀਆਂ ਚੀਜ਼ਾਂ ਤੁਹਾਡੇ ਸਾਹਮਣੇ ਯਾਰ, ਜਿਵੇਂ ਇਹਨਾਂ ਦੇ ਐਮਐਲਏਆਂ ਦਾ ਦਿਮਾਗ ਖਰਾਬ ਹੋਇਆ, ਜਿਹੜਾ ਲਾਡੀ ਢੌਂਸ ਆ, ਜਦੋਂ ਉਹਦੇ ਘਰ ਅਗਾੜੀ ਧਰਨਾ ਲਾਉਣ ਗਏ, ਜਿਹੜੀ ਗੁੰਡਾਗਰਦੀ ਕੀਤੀ ਆ, ਸਾਨੂੰ ਯਾਦ ਆ, ਗੱਲ ਦਾ ਜਵਾਬ ਦਾਂਗੇ ਆਉਣ ਵਾਲੇ ਸਮੇਂ 'ਚ। ਇਹਦੋਂ ਪਹਿਲੋਂ ਵੀ ਦਿੱਤੇ ਸੀਗੇ, ਪੁੱਛ ਲਿਓ ਇੰਦਰਜੀਤ ਸਿੰਘ ਜੀਰਾ ਨੂੰ, ਥਾਣੇ ਦੇ ਵਿੱਚ ਬੈਠਿਆ ਐਸਐਸਪੀ ਦੇ ਸਾਹਮਣੇ ਹਮਲਾ ਕੀਤਾ ਸੀਗਾ। ਜਿਹੜਾ ਜਿਹੜਾ ਕਿਸਾਨ ਸਾਡਾ ਖੁਦਕੁਸ਼ੀ ਕਰ ਗਿਆ, ਉਹਦੀ ਲਾਸ਼ ਲੈ ਕੇ ਅਸੀਂ ਪੁੱਛਿਓ ਕਿੱਥੇ ਵਿਕਦੇ ਹੁਣ। ਬੜੇ ਬੜੇ ਭੂਤਰੇ ਸਾਹਣ ਅਸੀਂ ਸਿੱਧੇ ਕੀਤੇ ਆ। ਲਾਡੀ ਢੌਂਸ ਜੀ, ਤੁਹਾਨੂੰ ਵੀ ਸਿੱਧਾ ਕਰਾਂਗੇ, ਫਿਕਰ ਨਾ ਕਰੋ। ਔਰ ਤੁਹਾਡੀਆਂ ਗੁੰਡਾਗਰਦੀ ਦੀਆਂ ਜਵਾਬ ਦਾਂਗੇ, ਗੁਰਲਾਲ ਸਿੰਘ ਘਨੌਰ ਦੀ ਗੁੰਡਾਗਰਦੀ ਦਾ ਜਵਾਬ ਦਿਆਂਗੇ। ਜਵਾਬ ਪੰਜਾਬ ਨੇ ਦੇਣੇ ਆ।
ਕੱਲੀ ਕੱਲੀ ਗੱਲ ਦੇ ਦੇਣੇ ਆ। ਜੇ ਪਹਿਲਿਆਂ ਨੂੰ ਨਹੀਂ ਭੁੱਲੇ ਤੇ ਤੁਹਾਨੂੰ ਵੀ ਨਹੀਂ ਭੁੱਲਣ ਵਾਲੇ ਹੈਗੇ। ਇਸ ਕਰਕੇ ਭਰਾਓ, ਤਗੜੇ ਹੋ ਕੇ ਜਿਹੜੀਆਂ ਅਸੀਂ ਅੱਜ ਪੰਜਾਬ ਦੇ ਪਿੰਡਾਂ 'ਚ ਮਾਤਾਵਾਂ ਭੈਣਾਂ ਦੀਆਂ ਕਮੇਟੀਆਂ ਬਣਾ ਰਹੇ, ਵੱਧ ਤੋਂ ਵੱਧ ਜ਼ੋਰ ਲਾ ਕੇ ਬੰਨ ਅੱਗੇ ਆ ਕੇ ਹਿਸਾਬ ਕਿਤਾਬ ਕਰਕੇ ਫੰਡ ਇਕੱਠੇ ਕਰਨੇ ਆ ਔਰ ਅਗਲੇ ਆਉਣ ਵਾਲੇ ਮੋਰਚੇ ਆਰ ਪਾਰ ਦੇ ਲੜਾਂਗੇ। ਮਤ ਸੋਚੇ ਭਗਵੰਤ ਮਾਨ ਸਰਕਾਰ ਵੀ ਉਹ ਮੀਡੀਆ ਮੈਨੇਜ ਕਰਕੇ ਇਹ ਜੋ ਉਹਨੇ ਪਾਪ ਕਮਾਲੇ ਕਿਸਾਨ ਅੰਦੋਲਨ ਦੇ ਨਾਲ, ਮਜ਼ਦੂਰ ਅੰਦੋਲਨ ਨਾਲ, ਉਹ ਧੁੱਪ ਜਾਣੇ, ਨਹੀਂ ਧੁੱਪਣੇ ਹੈਗੇ। ਔਰ ਜੋ ਪੰਜਾਬ ਦੇ ਅੰਦਰ ਜਿਵੇਂ ਦਸੀਓਂ ਹਜ਼ਾਰ ਨੌਜਵਾਨ ਨਸ਼ੇ ਨਾਲ ਮਾਰੇ ਗਏ, ਖੇਤੀ ਸੈਕਟਰ ਪੂਰੀ ਤਰ੍ਹਾਂ ਤਬਾਹ ਹੋ ਰਿਹਾ, ਇੰਡਸਟਰੀ ਪੂਰੀ ਤਰ੍ਹਾਂ ਨਾਕਾਮਯਾਬ ਹੋ ਰਹੀ ਆ, ਜਿਹੜੀ ਛੋਟੀ ਦੁਕਾਨਦਾਰੀ ਆ ਉਹ ਵੱਡੇ ਮਾਲ ਲਿਆ ਕੇ ਤੁਸੀਂ ਉਹਨੂੰ ਖਤਮ ਕਰਨਾ ਚਾਹੁੰਦੇ ਹੋ, ਵੱਡੀਆਂ ਸੜਕਾਂ ਗੈਸ ਪਾਈਪਾਂ ਦੇ ਨਾਂ ਤੇ ਕਹਿੰਦੇ ਵਿਕਾਸ ਕਰਨਾ, ਕਿਸਾਨਾਂ ਦਾ ਉਜਾੜਾ ਕਰ ਰਹੇ ਜੇ। ਇਹ ਸਾਰੀਆਂ ਗੱਲਾਂ ਦਾ, ਬੇਰੁਜ਼ਗਾਰੀ ਦਾ, ਆ ਤੁਹਾਡੀ ਐਜੂਕੇਸ਼ਨ ਦਾ, ਤੁਹਾਡੀਆਂ ਸਿਹਤ ਸਹੂਲਤਾਂ ਦਾ, ਹਰ ਇੱਕ ਚੀਜ਼ ਦਾ। ਔਰ ਹੁਣ ਮਾਈਨਿੰਗ ਪਾਲਿਸੀ ਆ ਗਈ, ਲੁੱਟ ਲਿਆ ਪਹਿਲੋਂ ਤਿੰਨ ਸਾਲ, ਹੁਣ ਕਹਿੰਦੇ ਆ ਨਵੀਂ ਮਾਈਨਿੰਗ ਪਾਲਿਸੀ ਆ ਗਈ, ਇਹਦੇ ਨਾਲ ਨਜਾਇਜ਼ ਮਾਈਨਿੰਗ ਰੁਕ ਜੂ। ਤਿੰਨ ਸਾਲ ਕੀ ਕਰਦੇ ਰਹੇ ਜੇ? ਉਹ ਕਿੱਥੇ ਗਿਆ ਤੁਹਾਡਾ ਤੀਹ ਹਜ਼ਾਰ ਕਰੋੜ ਰੁਪਇਆ ਜਿਹਦੇ ਕਹਿੰਦੇ ਮਾਈਨਿੰਗ ਚੋਂ ਕਮਾਉਣਾ ਹੈਗਾ? ਝੂਠ ਬੋਲਣ ਨੂੰ। ਆ ਸਾਰੇ ਮੁੱਖ ਮੰਤਰੀ ਨੇ ਆਮ ਆਦਮੀ ਪਾਰਟੀ 'ਚ, ਜਿਹੜਾ ਖਜ਼ਾਨਾ ਮੰਤਰੀ ਉਹ ਵੀ ਮੁੱਖ ਮੰਤਰੀ ਬਣਨਾ ਚਾਹੁੰਦਾ, ਭੱਜ ਕੇ ਦਿੱਲੀ ਜਾ ਵੜਦੇ। ਆ ਜਿਹੜਾ ਸਾਡਾ ਸਪੀਕਰ ਸੰਧਵਾਂ ਸਾਹਿਬ ਉਹ ਵੀ ਮੁੱਖ ਮੰਤਰੀ ਬਣਨਾ ਚਾਹੁੰਦਾ ਜੇ। ਆ ਜਿਹੜਾ ਪਾਰਟੀ ਪ੍ਰਧਾਨ ਆ ਉਹ ਤੇ ਕਹਿੰਦਾ ਵੀ ਹੁਣ ਮੈਂ ਸਰਮਾਏਦਾਰ ਆ, ਉਹਨੂੰ ਤੇ ਰੱਬ ਭੁੱਲਾ। ਠੀਕ ਆ ਜੀ, ਜਿਵੇਂ ਐ ਉਂਗਲਾਂ ਖੜੀਆਂ ਕਰਕੇ ਕਿਸਾਨਾਂ ਨੂੰ ਧਮਕੀ ਦਿੰਦਾ, ਕੋਈ ਗੱਲ ਨਹੀਂ ਅਮਨ ਅਰੋੜਾ ਜੀ, ਕਦੀ ਦਾਦੇ ਦੀਆਂ ਕਦੀ ਪੋਤੇ ਦੀਆਂ ਆ ਜਾਣੀ ਵਾਰੀ ਤੁਹਾਡੀ ਵੀ। ਇਸ ਕਰਕੇ ਭਰਾਵੋ ਇਹ ਇਹ ਮੁੱਕ ਦੀ ਗੱਲ, ਸਾਰੇ ਕੁਛ ਦੀ ਗੱਲ ਆ ਵੀ ਜਿਵੇਂ ਇਹ ਪੰਜਾਬ ਨੂੰ ਉਜਾੜ ਰਹੇ, ਇਹਨਾਂ ਗੱਲਾਂ ਦਾ ਜਵਾਬ ਦਿਆਂਗੇ। ਇਹ ਗੱਲ ਪੱਕੀ ਮੰਨ ਲਿਓ ਵੀ ਹੁਣ ਇਹ ਨਾਗਪੁਰ ਤੋਂ ਚੱਲ ਰਹੇ ਆ, ਇਹ ਕਹਿਣਗੇ ਨਹੀਂ। ਇਹ ਟੀਵੀ ਚੈਨਲਾਂ ਤੇ ਭਾਜਪਾ ਨੂੰ, ਭਾਜਪਾ ਇਹਨਾਂ ਨੂੰ ਗਾਲਾਂ ਕੱਢਦੀ ਹੈ, ਜੇ ਭੁਲੇਖੇ 'ਚ ਨਾ ਰਹਿ ਜਿਓ। ਇਹ ਪੂਰੀ ਤਰ੍ਹਾਂ ਨਾਗਪੁਰੀਏ ਜੇ ਹੁਣ, ਔਰ ਨਾਗਪੁਰੀਆਂ ਦਾ ਜ਼ਹਿਰ ਖਾ ਕੇ ਨਾਗ ਬਣੇ ਜੇ। ਆਉਣ ਵਾਲੇ ਸਮੇਂ 'ਚ ਕਿਸਾਨ ਮਜ਼ਦੂਰ ਲਹਿਰ ਇਹਨਾਂ ਦਾ ਜਵਾਬ ਦੇਊਗੀ। ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ, ਉਸ ਤੋਂ ਇਲਾਵਾ ਕੋਈ ਚਾਰਾ ਨਹੀਂ ਹੈਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।